ਸੂਰਾ ਸੋ ਪਹਿਚਾਨੀਓ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਅੱਜ ਪਹੂ ਨਗਰ ਜਨਮ ਸਥਾਨ ਵਿਖੇ ਜਨਮ ਦਿਹਾੜਾ ਉਹਨਾਂ ਦਾ ਬਰਥਡੇ ਹੈ। ਬਹੁਤ ਵੱਡੇ ਲੈਵਲ ਤੇ, ਪੂਰੇ ਵਰਲਡ ਦੇ ਲੈਵਲ ਤੇ ਸੰਗਤਾਂ ਮਨਾ ਰਹੀਆਂ ਤੇ ਅਸੀਂ ਪਹੁੰਚੇ ਹਾਂ ਇਸ ਟਾਈਮ ਭਿੱਖੀਵਿੰਡ ਦੇ ਚੌਂਕ ਦੇ ਵਿੱਚ। ਇਧਰ ਝਬਾਲ ਰੋਡ ਹੈ ਤੇ ਹਾਲੇ ਪਹੂਵਿੰਡ ਇੱਥੋਂ ਡੇਢ ਕਿਲੋਮੀਟਰ ਅੱਗੇ ਆ। ਉਹ ਅੱਗੇ ਚੱਲਾਂਗੇ ਜਿੱਥੇ ਸੰਗਤਾਂ ਨੇ ਵੱਡੀ ਪੱਧਰ ਤੇ ਵੱਡੀ ਸ਼ਰਧਾ ਭਾਵਨਾ ਨਾਲ ਲੰਗਰ ਲਾਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੂੰ ਕਿੰਨੇ ਕੁ ਸਾਲ ਹੋ ਗਏ ਆ ਇਹ ਸੰਗਤਾਂ ਦੀ ਸੇਵਾ ਲੁੱਟ ਰਹੇ ਆ। ਇਹ ਬੜੇ ਕਰਮਾਂ ਭਾਗਾਂ ਵਾਲੇ ਆ ਜੋ ਸੰਗਤਾਂ ਦੀ ਸੇਵਾ ਲੁੱਟ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਲੰਗਰ ਹੈ ਵੀਰ ਜੀ, ਅਸੀਂ ਬਾਬਾ ਜੀ ਦੀ ਗੋਲਕ ਲਾਈ ਆ ਤੇ ਮੇਰਾ ਕਲੀਨਿਕ ਆ ਲਾਗੇ ਇਹ, ਮੇਰੇ ਰਾਜਾ ਕਲੈਕਸ਼ਨ ਵੀਰ ਜੀ, ਪਰਫੈਕਟ ਲੈਬ ਰਾਣਾ ਵੀਰ ਜੀ, ਖਾਨ ਮਲੇਰਕੋਟਲੇ ਵਾਲੇ। ਅਸੀਂ ਇਹ ਲੰਗਰ ਜਿਹੜਾ ਨਾ ਸੱਤ ਹਜ਼ਾਰ ਤੋਂ ਸ਼ੁਰੂ ਕੀਤਾ ਸੀ ਤੇ ਨਿਊਟਰੀ ਕੁਲਚਾ ਹੀ ਲਾਉਂਦੇ ਹੁੰਦੇ ਹਾਂ।
ਵਾਹ ਵਾਹ ਵਾਹ, ਕੀ ਬਾਤ!
ਅੱਜ ਇਹ ਲੰਗਰ ਸਾਡਾ ਬਜਟ ਲੱਖ ਤੋਂ ਉੱਪਰ ਟੱਪ ਗਿਆ, ਲੱਖਾਂ 'ਚ ਹੋ ਗਿਆ। ਤੇ ਪਰਮਾ ਬਹੁਤ ਕਿਰਪਾ, ਬਾਬਾ ਜੀ ਦੀ ਕਿਰਪਾ, ਮੇਰੇ ਭਰਾਵਾਂ ਦੀ ਕਿਰਪਾ, ਮੇਰੀਆਂ ਬਾਹਾਂ ਇਹ ਸਾਰੀਆਂ, ਤੇ ਇਹਨਾਂ ਦੇ ਸਹਿਯੋਗ ਨਾਲ ਅਸੀਂ ਹੁਣ ਅੱਜ ਸਾਡਾ ਲੰਗਰ ਲੱਖ ਤੋਂ ਲੱਖਾਂ ਤੋਂ ਟੱਪ ਗਿਆ ਤੇ ਬਹੁਤ ਵਧੀਆ ਤਰੀਕੇ ਨਾਲ ਲੱਗਦਾ।
ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ।
ਠੀਕ ਹੈ ਜੀ।
ਇਹ ਬਹੁਤੇ ਨੌਜਵਾਨਾਂ ਨੂੰ ਪਤਾ ਹੀ ਨਹੀਂ ਵੀ ਅੱਜ ਦਾ ਦਿਨ ਕੀ ਹੈ। ਉਹ ਬਾਰੇ ਦੱਸੋ, ਥੋੜਾ ਚਾਨਣਾ ਪਾਓ, ਅੱਜ ਦਾ ਦਿਨ ਕੀ ਹੈ?
ਅੱਜ ਦੇ ਦਿਨ ਬਾਬਾ ਜੀ ਦਾ ਜਨਮ ਦਿਹਾੜਾ, ਬਾਬਾ ਦੀਪ ਸਿੰਘ ਜੀ ਦਾ, ਤੇ ਸੰਗਤ ਨੂੰ ਬੇਨਤੀ ਆ ਵੀ ਬਾਬਾ ਜੀ ਤੋਂ ਜੋ ਮੰਗੀਏ ਉਹ ਮਿਲਦਾ ਤੇ ਤਹਿ ਦਿਲੋਂ ਕਿ ਮੰਨੋ ਮੰਗੋ ਉਹਨਾਂ ਤੋਂ।
ਇਹ ਸਾਡੇ
ਇਹ ਸਾਡੇ ਇਹ ਸਾਡੇ ਸੀਨੀਅਰ ਸਰਦਾਰ ਮਨਜੀਤ ਸਿੰਘ ਐਮਸੀ, ਤੇ ਹੁਣ ਤੁਸੀਂ ਇਹਨਾਂ ਦੇ ਵਿਚਾਰ ਲਓ।
ਮਨਜੀਤ ਸਿੰਘ ਐਮਸੀ ਦੇ ਨਾਲ ਆਪਾਂ ਥੋੜੇ ਦੋ ਵਿਚਾਰ ਸਾਂਝੇ ਕਰਦੇ ਹਾਂ।
ਹਾਂਜੀ ਹਾਂ, ਹੁਣ ਤੁਸੀਂ ਇਹਨਾਂ ਦੇ ਵਿਚਾਰ ਸਾਂਝੇ ਕਰੋ।
ਕਿਹੜੇ ਸੰਗਤਾਂ ਨਾਲ ਸੰਗਤਾਂ ਦਾ ਧੰਨਵਾਦ ਕਰਦੇ ਜੀ?
ਸੰਗਤ ਸੰਗਤ ਦਾ ਜੀ ਧੰਨਵਾਦ ਤੇ ਕਰ ਨਹੀਂ ਸਕਦਾ ਇਨਸਾਨ, ਤੇ ਗਲਤੀ ਦਾ ਪੁਤਲਾ, ਪਰ ਫਿਰ ਵੀ ਅਸੀਂ ਆਈ ਸੰਗਤ ਦਾ ਜੀ ਆਇਆਂ ਕਹਿੰਦੇ ਆ।
ਵਾਹ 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 ਵਾਹ
ਗੁਰੂ ਨੇ ਸਾਨੂੰ ਉਦੋਂ ਬਖਸ਼ਿਆ ਆ। ਸਾਰੀ ਸੰਗਤ ਰਲ ਕੇ ਗੁਰੂ ਦਾ ਲੰਗਰ ਲਾਇਆ।
ਆਇਆ ਤੇ ਬੜੀਆਂ ਰੌਣਕਾਂ ਲੱਗੀਆਂ ਬਾਬੇ ਦੀਪ ਸਿੰਘ ਦੇ। ਤੇ ਉਹ ਤੋਂ ਵੱਧ ਸਾਡਾ ਕਰਮਾਂ ਵਾਲਾ ਇਲਾਕਾ ਆ ਜਿੱਥੇ ਬਾਬਾ ਦੀਪ ਸਿੰਘ ਸ਼ਹੀਦ, ਭਾਈ ਤਾਰੂ ਸਿੰਘ, ਬਾਬਾ ਜੇਠਾ ਜੀ ਤੇ ਬਾਬੇ ਸ਼ਹੀਦ ਮਾੜੀ ਸਿੰਘ, ਇਹ ਸ਼ਹੀਦਾਂ ਦੀ ਧਰਤੀ ਆ।
ਇਹ ਸ਼ਹੀਦਾਂ ਦੀ ਧਰਤੀ ਹੈ।
ਅੱਗੇ ਚੱਲ ਜੀਏ ਬਾਬਾ ਬੁੱਢਾ ਸਾਹਿਬ ਜੀ ਤੇ ਬਾਬਾ ਝਾੜੂ ਜੀ ਮਹਾਰਾਜ।
ਮਜਾਇਲ।
ਸਭ ਸੰਗਤਾਂ ਮੈਂ ਨੇ ਵੀ ਦਿਲੋਂ ਧੰਨਵਾਦ ਕਰਦੇ। ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਆ ਸਾਡੇ ਵੱਡੇ ਬਜ਼ੁਰਗ ਵੀ ਆ, ਆਓ ਬੈਠੇ ਆ।